Study another way channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੋਸਤੋ ਪੰਜਾਬੀ ਵਿਆਕਰਨ ਦੀ ਜਾਣਕਾਰੀ, ਯਾਨੀ ਕਿ ਨੌਲੇਜ ਆਫ ਪੰਜਾਬੀ ਗ੍ਰਾਮਰ, ਜਿਹੜਾ P S P C L ਦਾ ਅਪ੍ਰੈਂਟਿਸਸ਼ਿਪ ਦੇ ਐਗਜ਼ਾਮ ਵਾਸਤੇ, A L M ਦੇ ਐਗਜ਼ਾਮ ਵਾਸਤੇ ਇਹ ਵੀ ਟੌਪਿਕ ਇੱਕ, ਇਹ ਵੀ ਇੱਕ ਸਬਜੈਕਟ ਆ ਟੈਕਨੀਕਲ ਤੋਂ ਨਾਨ ਟੈਕਨੀਕਲ। ਇਹ ਕੀ ਹੈ? ਇਹ ਤਾਂ ਇੱਕ ਬੋਨਸ ਦੇ ਨੰਬਰ ਆ, ਜਿੰਨਾ ਤੁਹਾਨੂੰ ਇਹ ਆਉਂਦਾ। ਐਦਾਂ ਮੰਨ ਲਓ ਪੰਜ ਚਾਰ ਨੰਬਰ ਵੀ ਕਿਸੇ ਤੋਂ ਵੱਧ ਆ ਗਏ, ਟੈਕਨੀਕਲ ਚਾਹੇ ਤੁਹਾਡੇ ਬਰਾਬਰ ਲੈ ਗਿਆ, ਪੰਜ ਚਾਰ ਨੰਬਰ ਵੱਧ ਆ ਗਏ ਤਾਂ ਤੁਸੀਂ ਮੈਰਿਟ ਦੇ ਵਿੱਚ ਆ ਗਏ। ਤਾਂ ਸਾਰੇ ਟੌਪਿਕ ਹੀ ਬਹੁਤ ਇੰਪੋਰਟੈਂਟ ਹੈ। ਤਾਂ ਇਹ ਆਪਣੀ ਕਲਾਸ ਹੋ ਗਈ twenty fourth twenty fourth class ਹੈ ਇਹ। ਜਿਨ੍ਹਾਂ ਨੇ ਪਹਿਲਾਂ ਤੇ ਪਿਛਲੀਆਂ ਤੇਈ ਕਲਾਸਾਂ ਨਹੀਂ ਦੇਖਣੀਆਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੇ ਵਾਲਾ ਬਟਨ ਜ਼ਰੂਰ ਦਬ ਲਓ ਤੇ ਪਲੇਲਿਸਟ ਤੇ ਜਾ ਕੇ ਜ਼ਰੂਰ ਦੇਖਿਓ। ਪੰਜਾਬੀ ਦਾ ਇਹ ਪੰਜਾਬੀ ਵਿਆਕਰਨ ਦਾ ਇਹ ਉਨੱਤੀਵਾਂ Part ਆ, ਉਨੱਤੀਵਾਂ। ਅਠਾਈ ਪਹਿਲਾਂ ਹੋ ਗਏ, ਇੱਕ ਜਿਹੜਾ ਸੀਗਾ ਉਹਦੇ ਤੇ P S P C L ਲਿਖਿਆ ਹੋਇਆ, ਬਾਕੀ ਜਿਹੜੇ Part ਆ ਉਹ ਕਾਮਨ ਆ, ਉਹ ਸਾਰੇ ਪੰਜਾਬ ਦੇ ਐਗਜ਼ਾਮ ਵਾਸਤੇ ਕਾਮਨ ਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਤਾਂ ਸ਼ੁਰੂ ਕਰਦੇ ਸਭ ਤੋਂ ਪਹਿਲਾ ਕੁਐਸਚਨ, ਹੇਠ ਦਿੱਤੇ ਸ਼ਬਦਾਂ ਵਿੱਚੋਂ ਕਿਹੜਾ ਅਸ਼ੁੱਧ ਹੈ? ਹੁਣ ਆਪਾਂ ਨੂੰ ਪਤਾ ਸਹਿਯੋਗ, ਪ੍ਰਬੰਧ, ਅਧਿਕਾਰ, ਅਧਿਕਾਰੀ, ਤਾਂ ਇਹਨਾਂ ਚੋਂ ਕਿਹੜਾ ਲੱਗ ਰਿਹਾ ਤੁਹਾਨੂੰ? ਸਹਿਯੋਗ। ਆਹ ਕੀ ਆ? ਇਹ ਅਸ਼ੁੱਧ ਆ, ਬਾਕੀ ਸਾਰੇ ਸਹੀ ਆ। ਸਹਿਯੋਗ ਕਿਵੇਂ ਪੈਂਦਾ ਹੁੰਦਾ? ਸੱਸਾ ਹਾਹੇ ਨੂੰ ਸਿਹਾਰੀ ਜੇ ਨੂੰ ਪੈਂਦਾ ਲੱਗਾ। ਆਹ ਜਿਹੜਾ ਸ਼ੁੱਧ ਰੂਪ ਆ, ਆਹ ਅਸ਼ੁੱਧ ਰੂਪ ਆ। ਅੱਗੇ ਨੈਕਸਟ ਕੁਐਸਚਨ ਆ ਗਿਆ ਆਪਣੇ ਕੋਲੇ, ਹੇਠਲਿਆਂ ਵਿੱਚੋਂ ਹੇਠਲਿਆਂ ਵਿੱਚੋਂ ਕਿਹੜਾ ਸ਼ਬਦ ਸਮਾਸ ਨਹੀਂ ਹੈ? ਸਮਾਸ ਕਿਹੜਾ ਨਹੀਂ ਹੈਗਾ? ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਖਾਣਾ ਪੀਣਾ। ਹੁਣ ਸਮਾਸ ਕਿਹੜਾ ਹੁੰਦਾ? ਸਮਾਸ ਸ਼ਬਦ ਉਹ ਸ਼ਬਦ ਹੁੰਦੇ ਆ ਜਿਹੜੇ ਦੋ ਜਾਂ ਵੱਧ ਸ਼ਬਦਾਂ ਨੂੰ ਜੋੜ ਕੇ ਇੱਕ ਨਵਾਂ ਸ਼ਬਦ ਬਣਾਉਂਦੇ ਆ, ਜਿਵੇਂ ਦਿਨ ਰਾਤ, ਠੀਕ ਆ, ਦਿਨ ਰਾਤ ਹੋ ਗਿਆ। ਇਹ ਕਿੰਨੇ ਪ੍ਰਕਾਰ ਦੇ ਹੁੰਦੇ ਆ? ਇਹ ਆਪਣੇ ਕੋਲੇ ਚਾਰ ਪ੍ਰਕਾਰ ਦੇ ਹੁੰਦੇ ਆ, ਚਾਰ ਪ੍ਰਕਾਰ ਦੇ। ਕਿਹੜਾ ਆ ਜਾਂਦਾ? ਇੱਕ ਤਾਂ ਤਤਪੁਰਸ਼। ਤਤਪੁਰਸ਼ ਕਿਹੜੇ ਆ ਜਾਂਦੇ ਆ? ਜਿਹੜੇ ਇੱਕ ਸ਼ਬਦ ਦੂਜੇ ਦੀ, ਕੋਈ ਇੱਕ ਸ਼ਬਦ ਆ ਉਹ ਦੂਜੇ ਦੀ ਵਿਸ਼ੇਸ਼ਤਾ ਦੱਸੂਗਾ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਗੁਰੂ ਸੇਵਕ। ਗੁਰੂ ਸੇਵਕ ਦਾ ਮਤਲਬ ਜਿਹੜਾ ਗੁਰੂ ਦਾ ਸੇਵਕ ਹੋਵੇ, ਉਹਦੀ ਵਿਸ਼ੇਸ਼ਤਾ ਦੱਸਦੀ। ਇੱਕ ਆ ਜਾਂਦਾ, ਅਗਲਾ ਆ ਜਾਂਦਾ, ਇਹਦਾ ਪਹਿਲਾ ਆ ਗਿਆ, ਇੱਕ ਆ ਜਾਂਦਾ ਦੂਜਾ ਕਰਮਧਾਰ ਸਮਾਸ, ਕਰਮ ਧਾਰੀ, ਠੀਕ ਆ। ਇਹ ਕਿਹੜਾ ਇਹਦਾ? ਦੋਨੇ ਸ਼ਬਦ ਇੱਕ ਵਿਅਕਤੀ ਜਾਂ ਵਸਤੂ ਲਈ ਵਰਤੇ ਜਾਂਦੇ ਆ, ਇਹ ਇਹਦੇ ਵਿੱਚ ਆ ਜਾਂਦਾ, ਜਿਵੇਂ ਨੀਲ ਕੰਠ, ਠੀਕ ਆ। ਤੀਸਰਾ ਆ ਜਾਂਦਾ ਆਪਣੇ ਕੋਲੇ ਦਵੰਦ ਸਮਾਸ, ਦਵੰਦ ਸਮਾਸ। ਇਹਦੇ ਥੋੜ੍ਹਾ ਜਿਹਾ ਇਹਦੇ ਵਿੱਚੋਂ ਇੱਕ ਦੋ ਕੁਐਸਚਨ ਆ ਜਾਣਗੇ, ਯਾਦ ਰੱਖਿਓ ਥੋੜ੍ਹਾ ਜਿਹਾ। ਜਦੋਂ ਦੋ ਸ਼ਬਦਾਂ ਨੂੰ ਜੋੜ ਕੇ ਦੋਨੇ ਅਰਥ ਸਮਝਾਏ ਜਾਂਦੇ ਆ, ਦੋਨੇ ਅਰਥ ਸਮਝਾਉਣ, ਜਿਵੇਂ ਹੁਣ ਮਾਤਾ ਪਿਤਾ, ਠੀਕ ਆ। ਦਿਨ ਰਾਤ, ਇੱਕ ਦਿਨ ਰਾਤ ਆ ਗਿਆ। ਇੱਕ ਆ ਗਿਆ ਬਹੁ ਬ੍ਰੀਹੀ ਸਮਾਸ, ਬਹੁ ਬ੍ਰੀਹੀ ਸਮਾਸ, ਠੀਕ ਆ। ਇਹਦੇ ਵਿੱਚ ਕਿਹੜਾ ਹੈ? ਜਦੋਂ ਨਵਾਂ ਸ਼ਬਦ ਕਿਸੇ ਤੀਜੇ ਵਿਅਕਤੀ ਜਾਂ ਵਸਤੂ ਲਈ ਬਣਾਇਆ ਜਾਵੇ। ਜਿਵੇਂ ਹੁਣ ਚੱਕਰਧਾਰੀ, ਚੱਕਰਧਾਰੀ ਇੱਦਾਂ, ਠੀਕ ਆ। ਇਹ ਸਮਾਸ ਸ਼ਬਦ ਕਿਹੜਾ ਨਹੀਂ ਇਹਨਾਂ ਚੋਂ? ਖਾਣਾ ਪੀਣਾ। ਨੈਕਸਟ ਆਪਣੇ ਕੋਲੇ ਕੁਐਸਚਨ ਆ ਗਿਆ, ਉਹ ਸਕੂਲ ਗਿਆ ਸੀ, ਇਸ ਵਾਕ ਵਿੱਚ ਕਿਹੜਾ ਕਾਲ ਵਰਤਿਆ ਗਿਆ? ਉਹ ਸਕੂਲ ਗਿਆ ਸੀ, ਸੀ ਲੱਗ ਗਿਆ ਮਤਲਬ ਭੂਤਕਾਲ। ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਸੀ। ਅੱਗੇ ਆਪਣੇ ਕੋਲ ਕੁਐਸਚਨ ਆ ਗਿਆ, ਅਸਫਲ ਦਾ ਵਿਰੋਧੀ ਵਿਪਰੀਤ ਆਪੋਜ਼ਿਟ ਸ਼ਬਦ ਕਿਹੜਾ? ਅਸਫਲ ਦਾ, ਅਸਫਲ ਦਾ ਕਿਹੜਾ ਹੁੰਦਾ? ਕਾਮਯਾਬ। Right answer option number A. Next ਆਪਣੇ ਕੋਲ ਆ ਗਿਆ ਫਿਫਥ ਫਿਫਥ ਕੁਐਸਚਨ, ਨੱਕ ਉੱਤੇ ਮੱਖੀ ਨਾ ਬੈਠਣ ਦੇਣਾ ਦਾ ਰੁੜਕ ਦਾ ਅਰਥ ਕੀ ਹੈ? ਇਹਦਾ ਕੀ ਅਰਥ ਆ ਮੁਹਾਵਰੇ ਦਾ? ਨੱਕ ਤੇ ਮੱਖੀ ਬੈਠਣ ਨਾ ਦੇਣਾ। ਆਪਸ਼ਨ ਨੰਬਰ ਸੀ, ਬਹੁਤ ਹੀ ਸੁਚੱਜਾ ਹੋਣਾ। ਛੇਵਾਂ ਕੁਐਸਚਨ ਆ ਗਿਆ, ਵਾਹਣ ਸ਼ਬਦ ਦਾ ਲਿੰਗ ਬਦਲ ਚੁਣੋ। ਵਾਹਣ ਦਾ, ਤਾਂ ਇਹਦਾ ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਡੀ, ਇਹਦਾ ਲਿੰਗ ਨਹੀਂ ਬਦਲਦਾ, ਵਾਹਣ ਵਾਹਣ ਹੀ ਰਹਿੰਦਾ ਹੈ। ਅੱਗੇ ਆ ਗਿਆ, ਹੇਠਾਂ ਦਿੱਤੇ ਵਿੱਚੋਂ ਸਮਾਸ ਸ਼ਬਦ ਚੁਣੋ। ਸਮਾਸ ਸ਼ਬਦ ਕਿਹੜਾ? ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਸੂਰਜ ਪ੍ਰਕਾਸ਼। ਬਸ ਇਹ ਯਾਦ ਕਰਨੇ ਤੁਸੀਂ, ਇਹਦੇ ਵਿੱਚ ਸਮਝਾਉਣ ਨੂੰ ਜ਼ਿਆਦਾ ਕੋਈ ਵੱਡਾ ਸਿਸਟਮ ਨਹੀਂ ਹੈਗਾ। ਕੰਧ ਦਾ ਬਹੁਵਚਨ ਕੀ ਹੋਵੇਗਾ? ਕੰਧ ਦਾ, ਇਹਦਾ ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਏ, ਕੰਧਾਂ। ਹੁਣ ਐ ਤੇ ਨਦਾਂ ਦੇ ਭੁਲੇਖੇ 'ਚ ਇਹ ਕੰਧਾ, ਕੰਧਾ ਮਤਲਬ ਆਪਣਾ ਮੋਢੇ ਕੋਲ ਕੰਧਾ ਹੁੰਦਾ ਜਿਹੜਾ ਇਹਨੂੰ ਕਹਿ ਦਿੰਦੇ ਆ, ਤਾਂ ਉੱਤੇ ਆ ਧਿਆਨ ਰੱਖਿਓ ਬਿੰਦੀ ਦਾ, ਕੰਧਾਂ, ਕੰਧ ਦਾ ਕੰਧਾਂ। ਅੱਗੇ ਆਪਣੇ ਕੋਲ ਆ ਗਿਆ ਨਾਈਨਥ, ਮੁਹਾਵਰਾ ਹਵਾ ਵਿੱਚ ਉੱਡਣਾ ਦਾ ਅਰਥ ਕੀ ਹੈ? ਹਵਾ ਵਿੱਚ ਉੱਡਣਾ, ਆਪਸ਼ਨ ਨੰਬਰ ਸੀ, ਅਹੰਕਾਰ ਕਰਨਾ। ਕਹਿੰਦੇ ਹੁੰਦੇ ਹਵਾ ਵਿੱਚ ਜ਼ਿਆਦਾ ਨਹੀਂ ਉੱਡਣਾ ਚਾਹੀਦਾ। ਅੱਗੇ ਆਪਣੇ ਕੋਲ ਕੁਐਸਚਨ ਆ ਗਿਆ ਟੈਂਥ, ਹੇਠਾਂ ਦਿੱਤੇ ਵਾਕ ਵਿੱਚ ਕਿਹੜਾ ਕਾਲ ਵਰਤਿਆ ਗਿਆ ਹੈ? ਉਹ ਆਉਂਦਾ ਹੈ, ਉਹ ਆਉਂਦਾ ਹੈ ਮਤਲਬ ਆ ਰਿਹਾ, ਉਹ ਆਉਂਦਾ ਹੈ, ਤਾਂ ਕਿਹੜਾ ਹੋ ਗਿਆ? ਆਪਸ਼ਨ ਨੰਬਰ ਸੀ, ਵਰਤਮਾਨ ਕਾਲ। ਨੈਕਸਟ ਆਪਣੇ ਕੋਲ ਆ ਗਿਆ, ਨਮੀ ਦਾ ਵਿਪਰੀਤ ਸ਼ਬਦ ਕੀ ਹੈ? ਨਮੀ ਦਾ, ਨਮੀ, ਨਮੀ ਦਾ ਮਤਲਬ ਗਿੱਲਾਪਣ, ਇਹਦਾ ਸੇਮ ਹੀ ਹੋ ਗਿਆ, ਠੰਡਕ ਵੀ ਨਮੀ ਕਰਕੇ ਬਦਲੀ, ਇਹ ਵੀ ਨਹੀਂ, ਤਾਂ ਕੀ ਆ ਗਿਆ? ਸੁੱਕਾ। ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਬੀ, ਸੁੱਕਾ। ਨੈਕਸਟ ਆਪਣੇ ਕੋਲ ਕੁਐਸਚਨ ਆ ਗਿਆ, ਮੂੰਹ ਤੇ ਪਾਣੀ ਨਾ ਰਹਿਣਾ, ਮੂੰਹ ਤੇ ਪਾਣੀ ਨਾ ਰਹਿਣਾ, ਇਹਦਾ ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਸੀ, ਜਵਾਬ ਨਾ ਦੇ ਸਕਣਾ।
ਖੁਸ਼ਖਬਰੀ ਕਿਸ ਕਿਸਮ ਦਾ ਸ਼ਬਦ ਹੈ? ਖੁਸ਼ਖਬਰੀ, ਰਾਈਟ ਆਨਸਰ ਆ ਗਿਆ ਆਪਣੇ ਕੋਲੇ ਆਪਸ਼ਨ ਨੰਬਰ ਸੀ, ਸਮਾਸ, ਸਮਾਸ ਦਾ। ਨੈਕਸਟ ਆਪਣੇ ਕੋਲੇ ਆ ਗਿਆ, ਹੇਠਾਂ ਦਿੱਤੇ ਮੁਹਾਵਰੇ ਤੋਂ ਅਰਥ ਚੁਣੋ। ਕੰਨ ਖੜੇ ਹੋ ਜਾਣਾ, right answer option number B, ਚੁਕੰਨੇ ਹੋ ਜਾਣਾ। ਨੈਕਸਟ ਆਪਣੇ ਕੋਲ ਕੁਐਸਚਨ ਆ ਗਿਆ, ਸਰੋਵਰ ਦਾ ਸਮਾਨਾਰਥਕ ਸ਼ਬਦ ਕੀ ਹੋਵੇਗਾ? ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਤਲਾਬ। ਤਾਂ ਇਹ ਪੰਦਰਾਂ ਕੁਐਸਚਨ ਸੀਗੇ ਪੰਜਾਬੀ ਦੇ, Part ਉਨੱਤੀ, Part ਉਨੱਤੀਵਾਂ ਸੀਗਾ ਇਹ ਪੰਜਾਬੀ ਦਾ। ਕਲਾਸ ਸੀਗੀ ਆਪਣੀ twenty fourth, ਠੀਕ ਹੈ। ਬਾਕੀ ਤੇਈ ਕਲਾਸਾਂ ਵੀ ਚੈੱਕ ਕਰ ਲਓ ਤੇ ਅਠਾਈ Part ਪੰਜਾਬੀ ਦੇ ਅਲੱਗ ਪਏ ਆ, ਉਹ ਵੀ ਚੈੱਕ ਕਰ ਲਓ, ਸਾਰੇ ਦੇਖ ਲਓ, ਕਿਉਂਕਿ ਦਿਨ ਕੱਲ੍ਹ ਦਾ ਰਹਿ ਗਿਆ। ਉਨੱਤੀ ਤਰੀਕ ਨੂੰ ਕਿਸੇ ਕੁਛ ਕੁ ਬੱਚਿਆਂ ਦੇ ਉਨੱਤੀ ਤਰੀਕ ਨੂੰ ਪੇਪਰ ਆ, ਐਡਮਿਟ ਕਾਰਡ ਆ ਗਏ, ਉਹ ਵੀ ਡਾਊਨਲੋਡ ਕਰ ਲਓ। ਅਤੇ ਜਿਨ੍ਹਾਂ ਦਾ ਪੇਪਰ ਵੀਹ ਨੂੰ ਆ ਜਾਂ ਤੇਈ ਨੂੰ ਆ, ਉਹਨਾਂ ਦੀ ਤੇਈ ਵਾਲਿਆਂ ਦੀ ਐਗਜ਼ਾਮ ਡੇਟ ਅਤੇ ਉਹਦਾ ਸਿਟੀ ਵਗੈਰਾ ਆ ਗਈ। ਐਗਜ਼ਾਮ ਡੇਟ ਤਾਂ ਸਾਰਿਆਂ ਦੀ ਆ ਗਈ ਮੇਲ ਦੇ ਥਰੂ। ਜਿਨ੍ਹਾਂ ਨੂੰ ਮੇਲ ਨਹੀਂ ਆਈ, ਉਹ ਕੱਲ੍ਹ ਨੂੰ ਸਵੇਰੇ ਨੌ ਪੰਤਾਲੀ ਤੋਂ ਲੈ ਕੇ ਸ਼ਾਮ ਤੱਕ ਗਿਆਰਾਂ ਪੰਤਾਲੀ ਤੱਕ ਐਡਮਿਟ ਕਾਰਡ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੋਂ ਡਾਊਨਲੋਡ ਕਰ ਲਿਓ, ਅਤੇ ਮੈਂ ਟੈਲੀਗ੍ਰਾਮ ਦੇ ਵਿੱਚ ਉਹਦੀ ਲਿੰਕ ਪਾ ਦੂੰਗਾ ਐਡਮਿਟ ਕਾਰਡ ਵਾਲੀ ਸਵੇਰੇ ਨੌ ਪੰਤਾਲੀ 'ਤੇ। ਹੁਣ ਉਹ ਸਾਈਟ ਨਹੀਂ ਖੁੱਲ੍ਹ ਰਹੀ, ਮੈਂ ਚੈੱਕ ਕਰ ਲਈ। ਜਿਨ੍ਹਾਂ ਦਾ ਐਡਮਿਟ ਕਾਰਡ ਨਹੀਂ ਆਇਆ, ਟੈਲੀਗ੍ਰਾਮ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉੱਥੇ ਜ਼ਰੂਰ ਜੁਆਇਨ ਕਰ ਲਓ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।